ਜਿਹੜੀ ਸ਼ਹਾਦਤ ਬਾਬਾ ਦੀਪ ਸਿੰਘ ਜੀ ਨੇ ਪ੍ਰਾਪਤ ਕੀਤੀ ਸੀ, ਉਸੇ ਹੀ ਤਰਜਮਾਨੀ ਤੇ, ਮੀਰੀ ਪੀਰੀ ਦੀ ਤਰਜਮਾਨੀ ਕਰਕੇ ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਜੀ ਨੇ ਸ਼ਹਾਦਤ ਪ੍ਰਾਪਤ ਕੀਤੀ। ਹੁਣ ਇੱਥੇ ਜਿਹੜੇ ਪਹਿਲੇ ਮੁਖੀ, ਉਹਨਾਂ ਦਾ ਜਨਮ ਦਿਹਾੜਾ ਮਨਾਇਆ ਜਾ ਰਿਹਾ। ਪਹੁਵਿੰਡ ਸਾਹਿਬ ਧਰਤੀ ਬੜੀ ਪਵਿੱਤਰ ਧਰਤੀ ਹੈ, ਜਿੱਥੇ ਜਨਮ ਹੋਇਆ ਬਾਬਾ ਜੀ। ਤੇ ਉੱਥੇ 14ਵੇਂ ਮੁਖੀ ਦੀ ਤਸਵੀਰ ਜਿਹੜੀ ਹੈ, ਇੱਥੋਂ ਦੀ ਕਮੇਟੀ ਨੂੰ ਡਰਾ ਰਹੀ। ਇੱਥੋਂ ਦੀ ਕਮੇਟੀ ਨੇ ਬੁਰੇ ਤਰੀਕੇ ਨਾਲ ਜਿਹੜਾ ਬਾਬਾ ਇੱਥੇ ਸੇਵਾ ਕਰਦਾ ਜੋੜਿਆਂ ਦੀ, ਬਾਬਾ ਸਰੂਪ ਸਿੰਘ, ਉਹਦੇ ਨਾਲ ਮੁੰਡੇ ਨੌਜਵਾਨ ਨਿਸ਼ਕਾਮ ਸੇਵਾ ਕਰਦੇ ਆ, ਉਹਦਾ ਤੰਬੂ ਬੁਰੀ ਤਰ੍ਹਾਂ ਢਾਹ ਕੇ ਸੁੱਟਤਾ ਹੈ। ਉੱਥੇ ਡਿਬਰੂਗੜ੍ਹ ਤੇ ਤਿਹਾੜ ਜੇਲ੍ਹ 'ਚ ਜਿਹੜੇ ਸਾਡੇ ਜਾਨਾਂ ਤੋਂ ਪਿਆਰੇ ਸਿੰਘ ਬੰਦ ਹੈ, ਉਹਨਾਂ ਦੀਆਂ ਫੋਟੋਆਂ ਉਹਨਾਂ ਲਾਈਆਂ ਹੈ ਤੇ ਉੱਥੇ ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲਾ ਦੀ ਫੋਟੋ ਲਾਈ ਹੈ। ਤੇ ਉਹਨੇ ਸਿੱਧੇ ਤੌਰ ਤੇ ਕਮੇਟੀ ਦਾ ਜਿਹੜੇ ਇੱਥੇ ਹੈਗਾ ਹੈ ਹਰਸਿਮਰਨ ਸਿੰਘ, ਉਹ ਕਹਿੰਦਾ ਕਿ ਇਹ ਗੁਰਦੁਆਰਾ ਕੌਮ ਦਾ ਨਹੀਂ, ਕੌਮ ਕੀ ਲੱਗਦੀ ਹੈ, ਇਹ ਸਾਡਾ ਹੈ, ਫੋਟੋ ਨਹੀਂ ਮੈਂ ਲੱਗਣ ਦੇਣੀ। ਇੱਕ ਨਗੁਰਾ ਸਿੱਖ ਜਿਹੜਾ, ਉਹ ਕਹਿੰਦਾ ਮੇਰੇ ਪਰਿਵਾਰ ਦਾ ਗੁਰਦੁਆਰਾ, ਤੇ ਉਹ ਇਹ ਤਸਵੀਰ ਨੂੰ ਕਹਿੰਦਾ ਮੈਂ 2 ਮਿੰਟ ਚ ਲਾਹ ਦੂੰਗਾ। 2-3 ਕਰੋੜ ਰੁਪਈਆ ਇੱਕ ਸਾਲਾਨਾ ਇੱਥੋਂ ਗੋਲਕ ਦੀ ਆਮਦਨ ਆ, ਤੇ ਕਿੰਨੇ ਸਾਲਾਨਾ ਜੋੜ ਮੇਲੇ ਇਸ ਪਰਿਵਾਰ ਨੇ ਮਨਾਏ ਆ। ਇਹ ਤਾਂ ਕੌਮ ਨੂੰ ਦੇਣ ਲੇਖਾ ਜੋਖਾ, ਇਹ ਤਾਂ ਬਹੁਤ ਭਾਰ ਇਹਨਾਂ ਤੇ ਚੜ੍ਹ ਜੂਗਾ। ਸੋ ਇਹ ਜਿਹੜਾ ਖਾਣ ਦਾ ਤਰੀਕਾ ਇਹਨਾਂ ਦਾ, ਇਹ ਵੀ ਪਿੰਡ ਵਾਲੇ ਸਾਰੇ ਇੱਥੇ ਹਾਜ਼ਰ ਆ, ਪੰਚਾਇਤ ਵੀ ਸਾਰੇ, ਉਹਨਾਂ ਨੂੰ ਵੀ ਰੋਸ ਆ ਕਿ ਇੱਥੋਂ ਹੀ ਜੇ ਸਾਡੇ ਮਾਝੇ ਦੀ ਧਰਤੀ ਤੋਂ ਸੰਤਾਂ ਦੀ ਫੋਟੋ ਇਹਨੇ ਲਾਹਤੀ ਤੇ ਫਿਰ ਸੇਫ ਕਿੱਥੇ ਰਹਿ ਗਏ ਅਸੀਂ?
ਫੋਟੋ ਨੂੰ ਧੋਇਆ ਹੈ, ਖਿੱਚਿਆ ਹੈ, ਉਹ ਚੀਜ਼ ਤੇ ਬਹੁਤ ਨਿੰਦਣਯੋਗ ਹੈਗੀ ਇਹ ਗੱਲ, ਠੀਕ ਹੈ ਜੀ, ਕਿਉਂਕਿ ਉਦੋਂ ਅਸੀਂ ਹੈ ਨਹੀਂ ਸਾਂ। ਜਦੋਂ ਅਸੀਂ ਆਏ ਆ, ਉਦੋਂ ਦੋ ਚਾਰ ਕਮੇਟੀ ਦੇ ਮੈਂਬਰ ਹੈਗੇ ਸੀ। ਉਦੋਂ ਹੀ ਤੰਬੂ ਲਵਾ ਕੇ ਫੋਟੋਆਂ ਲਵਾ ਦਿੱਤੀਆਂ ਸੀ। ਨਾਲ ਹੀ ਉਹਨਾਂ ਨੂੰ ਕਹਿ ਦਿੱਤਾ ਹੋਇਆ ਸੀ ਨਾ ਮੁੰਡਿਆਂ ਨੂੰ ਇਹ ਵੀ ਨਾਲ ਫੋਟੋਆਂ ਹੋਰ ਲੈ ਕੇ ਆਓ, ਇੱਥੇ ਆਪਾਂ ਫੋਟੋਆਂ ਲਾਵਾਂਗੇ। ਜਿਹੜਾ ਇੱਥੋਂ ਰੋਕੂਗਾ, ਜਿਹੜਾ ਫੋਟੋ ਨੂੰ ਹੱਥ ਲਾਊਗਾ, ਉਹਦਾ ਗੁੱਟ ਅਸੀਂ ਲਾਵਾਂਗੇ।
ਕਮੇਟੀ ਭੰਗ ਹੋਣੀ ਚਾਹੀਦੀ ਆ। ਜੇ ਕਿਤੇ ਗੁਰੂ ਘਰ ਨੂੰ ਉਹਨਾਂ ਦਾਨ ਕੀਤੀ ਆ ਕਿੱਲਾ 2 ਕਿੱਲੇ, ਮੈਨੂੰ ਇਹ ਨਹੀਂ ਪਤਾ ਜਿੰਨੀ ਵੀ ਹੋਈ ਆ ਦਾਨ, ਕੀ ਉਹ ਜਦੋਂ ਦਾ ਇਹਨਾਂ ਦਾ ਕਬਜ਼ਾ ਹੁੰਦਾ ਕੁਝ ਖਾਧਾ ਨਹੀਂ ਨਾ ਉਹਦੇ ਚੋਂ? ਉਹ ਕਿੱਥੇ ਗਈ ਮਾਇਆ? ਦਿੱਤਾ ਕਿਸੇ ਨੂੰ ਹਿਸਾਬ ਕਿਤਾਬ ਕਿਸੇ ਨੇ ਨਾ? ਸਾਰਾ 4-5 ਕਿੱਲੇ ਛੱਪੜ ਹੀ ਸਰਕਾਰੀ ਆ, ਉਹ ਵੀ ਗੁਰੂ ਘਰ। ਮੇਰਾ ਪਿੰਡ ਪਹੂਵਿੰਡ ਹੈ ਜੀ। ਹਾਂਜੀ।
ਅੱਛਾ, ਜਦੋਂ ਤੋਂ ਇਸ ਪਰਿਵਾਰ ਕੋਲ ਕਬਜ਼ਾ, ਕੀ ਇਹਨਾਂ ਦੀ ਨਿੱਜੀ ਜਾਇਦਾਦ ਹੈਗੀ ਹੈ?
ਨਹੀਂ, ਕੋਈ ਨਿੱਜੀ ਦੇ ਬਾਬਾ ਦੀਪ ਸਿੰਘ ਕਹਿੰਦਾ ਹੈ, ਸਾਰੀ ਸੰਗਤ ਦਾ ਸਾਂਝਾ, ਇਹਨਾਂ ਦਾ ਥੋੜੀ ਆ।
ਕੱਲ ਜੋ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਦੇ ਦਰਬਾਰ ਦੇ ਵਿੱਚ ਜੋ ਇਹ ਝਗੜਾ ਹੋਇਆ ਸੰਤਾਂ ਦੀ ਫੋਟੋ ਨੂੰ ਲੈ ਕੇ ਕਮੇਟੀ ਔਰ ਨਿਹੰਗ ਸਿੰਘਾਂ ਦੇ ਦਰਮਿਆਨ, ਉਹਦੇ ਸਬੰਧ ਵਿੱਚ ਸਾਡੇ ਨਾਲ ਨੇ ਸਰਦਾਰ ਹਰਪਾਲ ਸਿੰਘ ਜੀ ਬਲੇਰ ਸਾਹਿਬ। ਆਪਾਂ ਪੌਣੇ ਫਤਿਹ ਸਾਂਝੀ ਕਰਦੇ ਹਾਂ ਗੱਲਬਾਤ ਵੀ ਜੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਹਾਂਜੀ ਸਿੰਘ ਸਾਹਿਬ, ਕੀ ਕਹਿਣਾ ਚਾਹੋਗੇ ਕੱਲ ਦੇ ਮਸਲੇ ਤੇ?
ਬੜੀ ਸ਼ਰਧਾ ਭਾਵਨਾ ਨਾਲ ਸੰਗਤਾਂ ਨੇ ਇੱਥੇ 3 ਦਿਨ ਤੋਂ ਨਤਮਸਤਕ ਹੋਈਆਂ ਹੈ ਤੇ ਉਹਨਾਂ ਨੇ ਆਪਣੀ ਆਸਥਾ ਨਾਲ ਦਸਵੰਧ ਕੱਢ ਕੇ ਤੇ ਗੁਰੂ ਘਰ ਦੀਆਂ ਇਮਾਰਤਾਂ ਸੇਵਾ ਵਾਸਤੇ ਆਪਣਾ ਯੋਗਦਾਨ ਪਾਇਆ।
ਜੀ ਜੀ।
ਪਰ ਇਹ ਨਹੀਂ ਸੀ ਉਹਨਾਂ ਨੂੰ ਪਤਾ ਕਿ ਜਿਹੜੀ ਇੱਥੋਂ ਦੀ ਕਮੇਟੀ ਹੈ, ਉਹਨੇ ਇਹ ਦਾਅਵਾ ਕੀਤਾ ਹੈ ਕਿ ਇਹ ਗੁਰਦੁਆਰਾ ਕੌਮ ਦਾ ਤੇ ਮਨੁੱਖਤਾ ਦਾ ਨਹੀਂ, ਇਹ ਸਾਡੇ ਪਰਿਵਾਰ ਦਾ ਹੈ। ਜੇ ਪਰਿਵਾਰ ਦਾ ਗੁਰਦੁਆਰਾ ਹੈ ਤੇ ਫਿਰ ਗੋਲਕਾਂ ਦੇ ਨਾਲ ਜਿਹੜੇ ਸਕੈਨਰ ਲਾਏ ਗਏ ਵੱਖ-ਵੱਖ ਬੈਂਕਾਂ ਦੇ, ਪੂਰੇ ਤਰੀਕੇ ਨਾਲ ਬਾਉਂਸਰ ਲਿਆ ਕੇ, ਪਹਿਲੀ ਵਾਰ ਜਿਸ ਤਰ੍ਹਾਂ ਪੈਲਸ ਦੇ ਵਿੱਚ ਲਾਈਦੇ ਆ, ਬਾਉਂਸਰ ਲਾਏ ਗਏ ਆ। ਫਿਰ ਆਪਣੀ ਮਨਮਤ ਕੀਤੀ ਹੈ। ਗੁਰਮਤ ਤੋਂ ਹੀਣੇ ਕਮੇਟੀ ਜਿਹੜੀ ਹੈ, ਜਿਨ੍ਹਾਂ ਨੇ ਅੰਮ੍ਰਿਤ ਨਹੀਂ ਛਕਿਆ, ਉਹ ਬੰਦੇ ਬਾਬਾ ਦੀਪ ਸਿੰਘ ਜੀ ਜਿਹੜੇ ਦਮਦਮੀ ਟਕਸਾਲ ਦੇ ਪਹਿਲੇ ਮੁਖੀ ਹੋਏ ਆ, ਅਨੋਖੇ ਸ਼ਹੀਦ ਹੈ, ਜਿਨ੍ਹਾਂ ਨੇ ਜਦੋਂ ਬੇਅਦਬੀ ਸਰੋਵਰ ਨੂੰ ਪੂਰਿਆ ਜਾ ਰਿਹਾ ਸੀ ਤੇ ਅਬਦਾਲੀ ਨੂੰ 11ਵੀਂ ਵਾਰ ਉਹਨਾਂ ਨੇ ਮੂੰਹ ਦੀ ਪਾਈ ਉਹਨਾਂ ਨੇ ਸ਼ਹਾਦਤ ਪ੍ਰਾਪਤ ਕੀਤੀ।
ਜੀ।
ਤੇ ਉਸ ਤੋਂ ਬਾਅਦ ਜਿਹੜੀ ਉਹਨਾਂ ਦੀ ਪਰੰਪਰਾ ਚੱਲਦੀ ਸੀ,
ਜੀ ਜੀ
ਉਹ 14ਵੇਂ ਮੁਖੀ ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਵੀ ਟਕਸਾਲ ਦੇ ਬਣ ਗਏ। ਹੁਣ ਉਸੇ ਤਰੀਕੇ ਨਾਲ ਰੂਸ, ਬਰਤਾਨੀਆ ਤੇ ਭਾਰਤ ਦੀ ਗਵਰਨਮੈਂਟ ਨੂੰ ਵੀ ਸੰਤ ਗਿਆਨੀ ਜਰਨੈਲ ਸਿੰਘ ਨੇ, ਖਾਲਸਾ ਭਿੰਡਰਾਂ ਵਾਲਿਆਂ ਨੇ ਉੱਥੋਂ 72 ਘੰਟੇ ਕੰਪਲੈਕਸ ਦੇ ਅੰਦਰ ਨਹੀਂ ਆਉਣ ਦਿੱਤਾ ਤੇ ਸ਼ਹਾਦਤ ਪ੍ਰਾਪਤ ਕੀਤੀ। ਜਿਹੜੀ ਸ਼ਹਾਦਤ ਬਾਬਾ ਦੀਪ ਸਿੰਘ ਜੀ ਨੇ ਪ੍ਰਾਪਤ ਕੀਤੀ ਸੀ, ਉਸੇ ਹੀ ਤਰਜਮਾਨੀ ਤੇ ਮੀਰੀ ਪੀਰੀ ਦੀ ਤਰਜਮਾਨੀ ਕਰਕੇ ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਜੀ ਨੇ ਸ਼ਹਾਦਤ ਪ੍ਰਾਪਤ ਕੀਤੀ। ਹੁਣ ਇੱਥੇ ਜਿਹੜੇ ਪਹਿਲੇ ਮੁਖੀ, ਉਹਨਾਂ ਦਾ ਜਨਮ ਦਿਹਾੜਾ ਮਨਾਇਆ ਜਾ ਰਿਹਾ। ਪਹੁਵਿੰਡ ਸਾਹਿਬ ਧਰਤੀ ਬੜੀ ਪਵਿੱਤਰ ਧਰਤੀ ਹੈ, ਜਿੱਥੇ ਜਨਮ ਹੋਇਆ ਬਾਬਾ ਜੀ। ਤੇ ਉੱਥੇ 14ਵੇਂ ਮੁਖੀ ਦੀ ਤਸਵੀਰ ਜਿਹੜੀ ਹੈ, ਇੱਥੋਂ ਦੀ ਕਮੇਟੀ ਨੂੰ ਡਰਾ ਰਹੀ ਹੈ। ਇੱਥੋਂ ਦੀ ਕਮੇਟੀ ਨੇ ਬੁਰੇ ਤਰੀਕੇ ਨਾਲ ਜਿਹੜਾ ਬਾਬਾ ਇੱਥੇ ਸੇਵਾ ਕਰਦਾ ਜੋੜਿਆਂ ਦੀ, ਬਾਬਾ ਸਰੂਪ ਸਿੰਘ, ਉਹਦੇ ਨਾਲ ਮੁੰਡੇ ਨੌਜਵਾਨ ਨਿਸ਼ਕਾਮ ਸੇਵਾ ਕਰਦੇ ਆ, ਉਹਦਾ ਤੰਬੂ ਬੁਰੀ ਤਰ੍ਹਾਂ ਢਾਹ ਕੇ ਸੁੱਟਤਾ ਹੈ। ਉੱਥੇ ਡਿਬਰੂਗੜ੍ਹ ਤੇ ਤਿਹਾੜ ਜੇਲ੍ਹ 'ਚ ਜਿਹੜੇ ਸਾਡੇ ਜਾਨਾਂ ਤੋਂ ਪਿਆਰੇ ਸਿੰਘ ਬੰਦ ਹੈ, ਉਹਨਾਂ ਦੀਆਂ ਫੋਟੋਆਂ ਉਹਨਾਂ ਲਾਈਆਂ ਹੈ ਤੇ ਉੱਥੇ ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲਾ ਦੀ ਫੋਟੋ ਲਾਈ ਹੈ। ਤੇ ਉਹਨੇ ਸਿੱਧੇ ਤੌਰ ਤੇ ਕਮੇਟੀ ਦਾ ਜਿਹੜੇ ਇੱਥੇ ਹੈਗਾ ਹੈ ਹਰਸਿਮਰਨ ਸਿੰਘ, ਉਹ ਕਹਿੰਦਾ ਕਿ ਇਹ ਗੁਰਦੁਆਰਾ ਕੌਮ ਦਾ ਨਹੀਂ, ਕੌਮ ਕੀ ਲੱਗਦੀ ਹੈ, ਇਹ ਸਾਡਾ ਹੈ, ਫੋਟੋ ਨਹੀਂ ਮੈਂ ਲੱਗਣ ਦੇਣੀ। ਤੇ ਨੌਜਵਾਨਾਂ ਨੇ ਉਹਦਾ ਵਿਰੋਧ ਕੀਤਾ ਤੇ ਨੌਜਵਾਨਾਂ ਦਾ ਤੰਬੂ ਲਾਹ ਕੇ ਸੁੱਟ ਦਿੱਤਾ ਹੈ ਤੇ ਫੋਟੋ ਲਾਹ ਦਿੱਤੀ। ਫਿਰ ਉਹ ਜਿਹੜੀ ਵੀਡੀਓ ਬਣ ਗਈ, ਉਹ ਵਾਇਰਲ ਹੋਈ ਪੂਰੇ ਮਤਲਬ ਸਿੱਖ ਜਗਤ ਦੇ ਵਿੱਚ। ਉੱਥੋਂ ਫਿਰ ਸਾਨੂੰ ਪਤਾ ਲੱਗਿਆ ਹੈ ਤੇ ਸਾਨੂੰ ਕੌਮ ਦੇ ਜਿਹੜੇ 40 ਸਾਲ ਤੋਂ ਸੰਘਰਸ਼ ਲੜਦੇ ਨੇ, ਸਰਦਾਰ ਸਿਮਰਨਜੀਤ ਸਿੰਘ ਮਾਨ, ਜਿਹੜੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਕੌਮੀ ਪ੍ਰਧਾਨ ਨੇ, ਉਹਨਾਂ ਦਾ 40 ਸਾਲ ਦਾ ਸੰਘਰਸ਼ ਲੱਗਿਆ ਏ ਇਹ ਫੋਟੋ ਨੂੰ ਲੋਕਾਂ ਦੀਆਂ ਟੀ-ਸ਼ਰਟਾਂ ਤੇ, ਮੋਟਰਸਾਈਕਲਾਂ ਤੇ, ਗੱਡੀਆਂ ਤੇ ਲਾਉਣ ਵਾਸਤੇ ਪ੍ਰਾਪਤ ਕੀਤੀ ਹੈ।
ਜੀ ਜੀ
ਇਹ ਡੈਮੋਕ੍ਰੇਸੀ ਦੇ ਤਰੀਕੇ ਨਾਲ ਸੁਪਰੀਮ ਕੋਰਟ ਤੱਕ ਲੜਾਈ ਲੜੀ ਗਈ ਹੈ, 40 ਸਾਲ ਦਾ ਸੰਘਰਸ਼ ਲੱਗਾ ਹੈ। ਤੇ ਇੱਕ ਨਿਗੁਰਾ ਸਿੱਖ ਜਿਹੜਾ ਉਹ ਕਹਿੰਦਾ ਮੇਰੇ ਪਰਿਵਾਰ ਦਾ ਗੁਰਦੁਆਰਾ, ਤੇ ਉਹ ਇਹ ਤਸਵੀਰ ਨੂੰ ਕਹਿੰਦਾ ਮੈਂ 2 ਮਿੰਟ ਚ ਲਾਹ ਦੂੰਗਾ।
ਤੁਹਾਡੇ ਵੱਲੋਂ ਐਕਸ਼ਨ ਕੀ ਹੋਏਗਾ?
ਸਾਡੇ ਵੱਲੋਂ ਇਹ ਇੱਥੇ ਬੇਨਤੀ ਰੂਪ ਦੇ ਵਿੱਚ ਸਾਰੀ ਸੰਗਤ ਆਈ ਹੈ, ਮੇਰੇ ਨਾਲ ਸਤਿਕਾਰ ਕਮੇਟੀਆਂ ਦੇ ਮੁਖੀ ਵੀ ਹੈ, ਮੇਰੇ ਨਾਲ ਸਾਰੀ ਸੰਗਤ ਜਿੰਨੀ ਵੀ ਇੱਥੇ ਆਈ ਹੈ, ਉਹਨਾਂ ਨੇ ਇਹ ਦਰਦ ਲੈ ਕੇ ਆਏ ਆ ਕਿ ਜੇ ਸੰਤਾਂ ਦੀ ਤਸਵੀਰ ਮਾਝੇ ਦੀ ਧਰਤੀ ਤੇ ਸੇਫ ਨਹੀਂ ਤੇ ਫਿਰ ਅਸੀਂ ਆਸ ਕਿੱਥੋਂ ਲਾਈ ਫਿਰਦੇ ਆ? ਜੇ ਗੁਰਦੁਆਰਿਆਂ ਦੀਆਂ ਕਮੇਟੀਆਂ ਸਾਡੇ ਉਲਟ ਇੰਨਾ ਜ਼ਹਿਰ ਉਗਲਦੀਆਂ ਐ ਤੇ ਫਿਰ ਅਸੀਂ ਇਹਨਾਂ ਨੂੰ ਕਿਸ ਤਰ੍ਹਾਂ ਸਿੱਖ ਸਮਝੀ ਫਿਰਦੇ ਆ? ਇਹ ਤਾਂ ਮੋਹਨ ਭਾਗਵਤ ਦੇ ਚੇਲੇ ਬਣ ਗਏ ਆ। ਇਹਨਾਂ ਨੂੰ ਇਹਨਾਂ ਨੂੰ ਉਸੇ ਹੀ ਅੱਖ ਨਾਲ ਵੇਖਣਾ ਪਊਗਾ ਜਿਸ ਤਰ੍ਹਾਂ ਆਰਐਸਐਸ ਦੀ ਟੀਮ ਹੁੰਦੀ ਹੈ। ਤੇ ਸਿੱਖ ਇਹਨਾਂ ਤੇ ਆਸ ਨਹੀਂ ਲਾ ਸਕਦੇ, ਨਾ ਇਹਨਾਂ ਨੇ ਅੰਮ੍ਰਿਤ ਛਕਾਉਣਾ ਹੈ ਤੇ ਨਾ ਇਹਨਾਂ ਨੇ ਨਸ਼ਾ ਬੰਦ ਕਰਨਾ ਹੈ। ਇਹਨਾਂ ਦਾ ਮਸਤਕ ਹੈ ਵੀ ਗੋਲਕ ਕਿੰਨੀ ਨਿਕਲਦੀ ਹੈ, ਇਹਨਾਂ ਨੇ ਉਹ ਜਿਹੜਾ ਹਿਸਾਬ ਕਿਤਾਬ ਲੇਖਾ ਜੋਖਾ ਕਰਨਾ ਹੈ। ਤੁਸੀਂ ਵੇਖੋਗੇ ਇੱਥੇ ਬਹੁਤ ਗਿਣਤੀ ਪੋਸਟਰ ਲੱਗੇ ਆ, ਮੈਂ ਦੇਖ ਰਿਹਾ ਨੌਜਵਾਨਾਂ ਦਾ ਪੋਸਟਰ ਲੱਗਾ, ਇੱਕ ਮੁੰਡੇ ਦੇ ਨਾਂ ਨਾਲ ਸਿੰਘ ਲਿਖਿਆ ਹੈ ਤੇ ਮੇਰੇ ਖਿਆਲ ਬਾਕੀ 20-25 ਨੌਜਵਾਨਾਂ ਦਾ ਕਿਤੇ ਵੀ ਸਿੰਘ ਨਹੀਂ ਲਿਖਿਆ, ਕੋਈ ਮੋਨੂ, ਕੋਈ ਸੋਨੂ, ਕੋਈ ਕੁਛ ਆ।
ਜੀ ਜੀ
ਕਿ ਇੱਥੋਂ ਦੀ ਕਮੇਟੀ ਨੇ ਇਹ ਸੁਝਾਅ ਦੇਣੇ ਹੁੰਦੇ ਆ, ਨੌਜਵਾਨਾਂ ਨੂੰ ਗਾਈਡਲਾਈਨਸ ਦੇਣੀ ਹੁੰਦੀ ਹੈ ਕਿ ਆਪਾਂ ਗੁਰੂ ਗੋਬਿੰਦ ਸਿੰਘ ਨੇ ਸਿੰਘ ਤੇ ਕੌਰ ਸ਼ੇਰ ਦਾ ਨਾਂ ਦਿੱਤਾ ਹੈ, ਤੇ ਸਿੰਘ ਤੇ ਕੌਰ ਤੋਂ ਬਗੈਰ ਹੁਣੇ ਤੁਸੀਂ ਥੋੜੇ ਦਿਨਾਂ ਦਾ ਪਿੱਛੇ ਵੇਖ ਲਓ, ਜੰਮੂ ਕਸ਼ਮੀਰ ਦਾ ਹਾਈ ਕੋਰਟ ਇੱਕ ਆਰਡਰ ਕਰਦਾ ਹੈ, ਕਹਿੰਦਾ ਕਿ ਸਿੱਖ ਅਖਵਾਉਣ ਦੇ ਨਾਲ ਸਿੰਘ ਤੇ ਕੌਰ ਲਾਉਣ ਦੀ ਲੋੜ ਨਹੀਂ। ਇਹ ਟੇਢੇ ਢੰਗ ਨਾਲ ਇਹਨਾਂ ਨੇ ਹੁਕਮ ਕਰਵਾਇਆ ਹੈ।
ਬਹੁਤ ਸਾਰੇ ਲੋਕਾਂ ਦਾ ਇਹ ਵੀ ਕਹਿਣਾ ਹੈਗਾ ਵੀ ਇਹ ਜਿਹੜਾ ਗੁਰਦੁਆਰਾ ਇਹਨਾਂ ਨਿੱਜੀ ਜਾਇਦਾਦ 'ਚ ਹੋ ਸਕਦਾ, ਪਰ ਇਹ ਅਸਲ ਜਨਮ ਸਥਾਨ ਹੈ ਹੀ ਨਹੀਂ, ਜਨਮ ਸਥਾਨ ਤਾਂ ਪਿੰਡ ਦੇ ਵਿੱਚ ਹੈ ਗੁਰਦੁਆਰਾ ਸਾਹਿਬ।
ਗੁਰਦੁਆਰਾ ਤਾਂ ਭਾਈ ਤਾਰੂ ਸਿੰਘ ਦਾ ਵੀ ਹੁਣ ਉਹ ਪਿੰਡ ਦੇ ਵਿੱਚ ਜਿਹੜਾ ਇੱਕ ਵੱਖਰਾ ਹੈ ਤੇ ਬਾਹਰ ਵੱਖਰਾ ਬਣਿਆ ਹੈ, ਉੱਥੇ ਵੀ ਸੰਗਤ ਹੁਣ ਇਹ ਬੰਦ ਕਰ ਦੇਣਗੇ ਜਾਣੋ। ਇਹ ਗੁਰਦੁਆਰਾ ਜੇ ਇਹਨਾਂ ਦੀ ਕੋਈ 5-6 ਕਨਾਲਾਂ ਪੈਲੀ ਹੈਗੀ ਆ ਤੇ ਇਹ ਉਹ ਰੱਖ ਲੈਣ, ਬਾਕੀ ਤਾਂ ਸਾਰੀ ਪੰਚਾਇਤ ਦੀ ਪੈਲੀ ਆ।
ਕਿਉਂ ਰੱਖਣਾ ਉਹਨਾਂ ਚਿਰ ਕਮਾਈ ਨਹੀਂ ਖਾਧੀ
ਨਹੀਂ,
ਆ ਰਿਹਾ ਤੁਹਾਡੇ ਕੋਲ, ਆ ਰਿਹਾ, ਮੈਂ ਆ ਰਿਹਾ ਤੁਹਾਡੇ ਕੋਲ, ਆ ਰਿਹਾ, ਤੁਹਾਡੀ ਗੱਲ ਸੁਣਦਾ ਮੈਂ,
ਇਹਨਾਂ, ਕਮਾਈ ਨਹੀਂ ਖਾਧੀ।
ਇਹ ਪੰਚਾਇਤ ਦੀ ਪੈਲੀ ਆ।
ਜ਼ਰੂਰ ਸੁਣਦਾ। ਜੀ ਜੀ
ਮੈਂ ਇਹ ਵੀ ਮੈਨੂੰ ਪਤਾ ਲੱਗਿਆ ਕਿ ਇਹਦੀ ਨਿਸ਼ਾਨਦੇਹੀ ਹੋ ਰਹੀ ਆ, ਇਹ 5 ਕਿੱਲੇ ਪੰਚਾਇਤ ਦੀ ਪੈਲੀ ਆ। ਤੇ ਜੇ ਗੁਰਦੁਆਰਾ ਪਿੰਡ ਦੇ ਵਿੱਚ ਭੀੜੀ ਜਗ੍ਹਾ ਤੇ ਆ ਬਾਬਾ ਦੀਪ ਸਿੰਘ ਜੀ ਦਾ, ਇਹਨਾਂ ਨੇ ਇੱਥੇ ਬਾਹਰ ਬਣਾਤਾ, ਤੇ ਹੁਣ ਮੈਨੂੰ ਹਿਸਾਬ ਲਾ ਲਓ ਵੀ ਜੇ 2-3 ਕਰੋੜ ਰੁਪਈਆ ਇੱਕ ਸਾਲਾਨਾ ਇੱਥੋਂ ਗੋਲਕ ਦੀ ਆਮਦਨ ਆ, ਤੇ ਕਿੰਨੇ ਸਾਲਾਨਾ ਜੋੜ ਮੇਲੇ ਇਸ ਪਰਿਵਾਰ ਨੇ ਬਣਾਏ ਆ। ਇਹ ਤਾਂ ਕੌਮ ਨੂੰ ਦੇਣ ਲੇਖਾ ਜੋਖਾ, ਇਹ ਤਾਂ ਬਹੁਤ ਭਾਰ ਇਹਨਾਂ ਤੇ ਚੜ ਜੂਗਾ। ਸੋ ਇਹ ਜਿਹੜਾ ਖਾਣ ਦਾ ਤਰੀਕਾ ਇਹਨਾਂ ਦਾ, ਇਹ ਵੀ ਪਿੰਡ ਵਾਲੇ ਸਾਰੇ ਇੱਥੇ ਹਾਜ਼ਰ ਆ, ਪੰਚਾਇਤ ਵੀ ਸਾਰੇ, ਉਹਨਾਂ ਨੂੰ ਵੀ ਰੋਸ ਆ ਕਿ ਇੱਥੋਂ ਹੀ ਜੇ ਸਾਡੇ ਮਾਝੇ ਦੀ ਧਰਤੀ ਤੋਂ ਸੰਤਾਂ ਦੀ ਫੋਟੋ ਇਹਨੇ ਲਾਤੀ ਤੇ ਫਿਰ ਸੇਫ ਕਿੱਥੇ ਰਹਿ ਗਏ ਅਸੀਂ?
ਉਹਨਾਂ ਵੱਲੋਂ ਕੋਈ ਰਿਐਕਸ਼ਨ ਆਇਆ ਹੁਣ ਤੁਸੀਂ ਗੱਲਬਾਤ ਕੀਤੀ ਉਹਨਾਂ ਨਾਲ?
ਉਹਨਾਂ ਨੇ ਕਹਿਤਾ ਕਿ ਮਤਲਬ ਅਸੀਂ ਇਹ ਜਿਹੜੀ ਆ ਫੋਟੋ ਹੁਣ ਲਵਾ ਦਿੱਤੀ ਹੈ। ਇਹ ਫੋਟੋ ਲੰਗਰ ਹਾਲ ਦੇ ਵਿੱਚ ਵੀ ਪਹਿਲਾਂ ਲੱਗੀ ਸੀ ਸੰਤਾਂ ਦੀ, ਉਹਦੇ ਉੱਤੇ ਪਿਛਲੇ ਦਿਨਾਂ 'ਚ 2-4 ਦਿਨ ਤੋਂ ਇਹਨਾਂ ਨੇ ਅਕਬਰ ਬਾਦਸ਼ਾਹ ਦੀ ਫੋਟੋ ਲਾਤੀ, ਜਿਹੜਾ ਲੰਗਰ ਛਕਦਾ ਪ੍ਰਸ਼ਾਦਾ ਛਕਦਾ ਅਕਬਰ ਬਾਦਸ਼ਾਹ ਸੰਤਾਂ ਦੀ ਫੋਟੋ ਦੇ ਉੱਤੇ। ਉਹ ਹੁਣ ਕੱਲ ਦਾ ਸੰਗਤਾਂ ਦਾ ਰੋਹ ਵੇਖ ਕੇ ਇਹਨਾਂ ਨੇ ਫੇਰ ਉਤਾਰ ਦਿੱਤੀ ਹੈ।
ਫਿਰ ਉਤਾਰ।
ਸੋ ਐਡਾ ਮਨ ਦੇ ਵਿੱਚ ਜ਼ਹਿਰ, ਉਹਦਾ ਪੁੱਛਣ ਦਾ ਸਾਡਾ ਕਾਰਨ ਇਹ ਆ ਵੀ ਕਾਹਦੇ ਵਾਸਤੇ ਤੁਸੀਂ ਸੰਤਾਂ ਨਾਲ ਇੰਨੀ ਨਫ਼ਰਤ ਕਰਦੇ ਹੋ? ਤੁਹਾਡਾ ਵੱਟ ਤੇ ਬੰਨੇ ਦਾ ਰੌਲਾ ਕੀ ਹੈ ਸੰਤਾਂ ਨਾਲ? ਇਹ ਤਾਂ ਬੜਾ ਮਹਾਨ ਸ਼ਹੀਦ ਹੈ, ਇਹਦੇ ਤੇ ਤਾਂ ਬਾਹਰ ਦੇ ਲੋਕ ਫਕਰ ਕਰਦੇ ਆ ਕਿ ਸਾਡਾ ਵਰਤਮਾਨ ਸਮੇਂ ਸਾਨੂੰ ਉਹਨਾਂ ਮੀਰੀ ਤੇ ਪੀਰੀ ਦੀ ਤਰਜਮਾਨੀ ਕਰਕੇ ਦੱਸਿਆ ਕਿ ਸਿੱਖ ਜਿਹੜੇ ਹੁੰਦੇ ਕਿਸ ਤਰ੍ਹਾਂ ਦੇ ਆ। ਸੋ ਇਹਨਾਂ ਨੇ ਕਦੀ ਵੀ ਇੱਥੋਂ ਦੀ ਇਹ ਨਹੀਂ ਐਵਰੇਜ ਕੱਢੀ ਕਿ ਅੱਜ ਅੰਮ੍ਰਿਤ ਸੰਚਾਰ ਕਿੰਨਾ ਹੋਇਆ ਹੈ, ਅੱਜ ਸਾਡੇ ਪਤਿਤ ਪੁਣੇ ਤੋਂ ਕਿੰਨੇ ਲੋਕ ਹਟੇ ਆ ਤੇ ਕਿੰਨਿਆਂ ਨੇ ਨਸ਼ਾ ਛੱਡਿਆ ਹੈ। ਕਦੀ ਵੀ ਨਹੀਂ ਇਹ ਗੱਲ ਚੰਗੀ ਲੱਗੀ। ਇਹਨਾਂ ਨੇ ਕਦੀ ਅੰਮ੍ਰਿਤਪਾਲ ਨੂੰ ਐਪਰੀਸ਼ੀਏਟ ਕੀ ਕਰਨਾ ਹੈ, ਇਹ ਤਾਂ ਸਾਡੇ ਜਿਹੜੇ ਸੰਤਾਂ ਨੇ ਸ਼ਹਾਦਤ ਦਿੱਤੀ ਉਹਨਾਂ ਨੂੰ ਨਹੀਂ ਮੰਨਦੇ।
ਜੀ
ਇਹਨਾਂ ਨੇ ਸਿਮਰਨਜੀਤ ਸਿੰਘ ਮਾਨ ਨੂੰ ਕੀ ਇਹਨਾਂ ਨੇ ਸਮਝਣਾ, ਤਾਂ ਹੀ ਤਾਂ ਸਾਨੂੰ ਕਦੀ ਅੱਗੇ ਆਉਣ ਦਾ ਮੌਕਾ ਨਹੀਂ ਮਿਲਦਾ।
ਜੀ ਜੀ, ਕੁਝ ਹੋਰ ਲੋਕਾਂ ਦੇ ਵਿਚਾਰ ਲੈ ਲਈਏ।
ਹਾਂ ਬਿਲਕੁਲ, ਪਿੰਡ ਵਾਲਿਆਂ ਨੂੰ।
ਹਾਂਜੀ ਬਾਈ ਜੀ, ਹਾਂਜੀ, ਕੀ ਕਹਿਣਾ ਚਾਹੋਗੇ?
ਵੀਰ ਜੀ, ਮੈਂ ਇਹ ਕਹਿਣਾ ਚਾਹੂੰਗਾ ਵੀ ਇਸ ਚੀਜ਼ ਦੇ ਉੱਪਰ ਪੂਰਾ ਐਕਸ਼ਨ ਲਿੱਤਾ ਜਾਵੇ, ਕਿਉਂਕਿ ਜੇ ਇਹਨਾਂ ਨੇ ਅੱਜ ਸੰਤ ਭਿੰਡਰਾਂਵਾਲੇ ਸੰਤਾਂ ਦੀ ਫੋਟੋ ਨੂੰ ਲੱਗਣ ਨਹੀਂ ਦਿੱਤਾ ਨਾ, ਇਹ ਕੱਲ੍ਹ ਨੂੰ ਬਾਬੇ ਦੀਪ ਸਿੰਘ ਦੀ ਫੋਟੋ ਨੂੰ ਵੀ ਕਰ ਸਕਦੇ ਨੇ ਵੀ ਲੱਗਣ ਨਹੀਂ ਦੇ ਸਕਦੇ।
ਨਹੀਂ, ਉਹ ਤਾਂ ਹੋ ਹੀ ਨਹੀਂ ਸਕਦਾ ਨਾ, ਕਿਉਂਕਿ ਜਿਹਦੀ ਯਾਦ 'ਚ ਆਪਾਂ ਬੈਠੇ ਉਹਦੀ ਫੋਟੋ ਤਾਂ ਲੱਗੇਗੀ ਨਾ।
ਉਸ ਚੀਜ਼ ਦੇ ਮੈਂ ਤੁਹਾਨੂੰ ਇਸ ਚੀਜ਼ ਦੇ ਵਿੱਚ ਕਹਿ ਸਕਦਾ ਕਿਉਂਕਿ ਇਹਨਾਂ ਨੇ ਜਿੱਦਾਂ ਇਸ ਚੀਜ਼ ਨੂੰ ਫੋਟੋ ਨੂੰ ਧੋਇਆ ਹੈ, ਖਿੱਚਿਆ ਹੈ, ਉਸ ਚੀਜ਼ ਤੇ ਬਹੁਤ ਨਿੰਦਣਯੋਗ ਹੈਗੀ ਇਹ ਗੱਲ, ਠੀਕ ਹੈ ਜੀ, ਕਿਉਂਕਿ ਉਦੋਂ ਅਸੀਂ ਹੈ ਨਹੀਂ ਸੀ। ਜਦੋਂ ਅਸੀਂ ਆਏ ਆ ਉਦੋਂ 2-4 ਕਮੇਟੀ ਦੇ ਮੈਂਬਰ ਹੈਗੇ ਸੀ, ਉਦੋਂ ਹੀ ਤੰਬੂ ਲਵਾ ਕੇ ਫੋਟੋਆਂ ਲਵਾ ਦਿੱਤੀਆਂ ਹੋਈਆਂ ਸੀ।
ਜੀ।
ਨਾਲ ਹੀ ਉਹਨਾਂ ਨੂੰ ਕਹਿ ਦਿੱਤਾ ਹੋਇਆ ਸੀ ਨਾ ਮੁੰਡਿਆਂ ਨੂੰ ਕਿ ਵੀ ਨਾਲ ਫੋਟੋਆਂ ਹੋਰ ਲੈ ਕੇ ਆਓ, ਇੱਥੇ ਆਪਾਂ ਫੋਟੋਆਂ ਲਾਵਾਂਗੇ, ਜਿਹੜਾ ਇੱਥੋਂ ਰੋਕੂਗਾ, ਜਿਹੜਾ ਫੋਟੋ ਨੂੰ ਹੱਥ ਲਾਊਗਾ, ਉਹਦਾ ਗੁੱਟ ਅਸੀਂ ਲਾਵਾਂਗੇ।
ਫਿਰ ਤੋਂ ਝਗੜਾ ਹੋਣ ਵਾਲੀ ਗੱਲ ਹੋ ਗਈ ਨਾ, ਵੀ ਆਪਾਂ ਝਗੜੇ ਨੂੰ ਵੀ
ਹਾਂਜੀ, ਨਹੀਂ ਬਾਬਾ ਜੀ, ਅਸੀਂ ਇਹ ਚੀਜ਼ ਕਹਿੰਦੇ ਆ ਵੀ ਇਹ ਕੀਤਾ ਹੀ ਕਿਉਂ ਆ, ਇਹ ਕੰਮ ਹੋਇਆ ਹੀ ਕਿਉਂ ਆ ਇਸ ਚੀਜ਼ ਦਾ, ਠੀਕ ਹੈ ਜੀ।
ਹਾਂਜੀ ਭਾਈ ਸਾਹਿਬ, ਕੀ ਕਹਿਣਾ ਚਾਹੁੰਦੇ?
ਜੀ ਅਸੀਂ ਤਾਂ ਪਹਿਲਾਂ ਉਹਨਾਂ ਸਾਰੀ ਸੰਗਤ ਤੋਂ ਮਾਫੀ ਮੰਗਦੇ ਆ, ਪਿੰਡ ਵਾਲੇ ਜੋ ਇਹਨਾਂ ਕਰਤੂਤ ਕੀਤੀ ਉਹ ਬਹੁਤ ਨਿੰਦਣਯੋਗ ਆ, ਹੱਥ ਜੋੜ ਕੇ ਮਾਫੀ ਮੰਗਦੇ ਆ।
ਜੀ
ਸਾਡੇ ਵਾਰ-ਵਾਰ ਮੈਂ ਪਹਿਲਾਂ ਵੀ ਇਹ ਲਫ਼ਜ਼ ਬੋਲਿਆ, ਕਮੇਟੀ ਭੰਗ ਹੋਣੀ ਚਾਹੀਦੀ ਆ। ਜੇ ਕਿਤੇ ਗੁਰੂ ਘਰ ਨੂੰ ਉਹਨਾਂ ਦਾਨ ਕੀਤੀ ਆ ਕਿੱਲਾ ਦੋ ਕਿੱਲੇ, ਮੈਨੂੰ ਇਹ ਨਹੀਂ ਪਤਾ ਜਿੰਨੀ ਵੀ ਹੋਈ ਆ ਦਾਨ, ਕੀ ਉਹ ਜਦੋਂ ਦਾ ਇਹਨਾਂ ਦਾ ਕਬਜ਼ਾ ਹੁੰਦਾ ਕੁਝ ਖਾਧਾ ਨਹੀਂ ਨਾ ਉਹਦੇ ਚੋਂ, ਉਹ ਕਿੱਥੇ ਗਈ ਮਾਇਆ?
ਜੀ।
ਦਿੱਤਾ ਕਿ ਇਹਨੂੰ ਹਿਸਾਬ ਕਿਤਾਬ ਕਿਸੇ ਨੇ ਨਾ? ਸਾਰਾ 4-5 ਕਿੱਲੇ ਛੱਪੜ ਹੀ ਸਰਕਾਰੀ ਆ, ਉਹ ਵੀ ਗੁਰੂ ਘਰ।
ਤੁਹਾਡਾ ਪਿੰਡ ਕਿਹੜਾ ਤੁਹਾਡਾ?
ਮੇਰਾ ਪਿੰਡ ਪਊ ਆ ਜੀ।
ਕੋਵਿਡ ਸਾਹਿਬ ਹੈ।
ਹਾਂਜੀ,
ਅੱਛਾ, ਜਦੋਂ ਤੋਂ ਇਸ ਪਰਿਵਾਰ ਕੋਲ ਕਬਜ਼ਾ, ਕੀ ਇਹਨਾਂ ਦੀ ਨਿੱਜੀ ਜਾਇਦਾਦ ਹੈਗੀ ਹੈ?
ਨਹੀਂ ਕੋਈ ਨਿੱਜੀ ਦੇ, ਬਾਬਾ ਦੀਪ ਸਿੰਘ ਕਹਿੰਦਾ ਹੈ ਸਾਰੀ ਸੰਗਤ ਦਾ ਸਾਂਝਾ, ਇਹਨਾਂ ਦਾ ਥੋੜੀ ਆ।
ਹੂੰ
ਕੋਈ ਉਹਦਾ ਵਿਖਾਉਣਾ ਹੈ ਕੱਢ ਕੇ ਡਾਟਾ ਕਿ ਸਾਡਾ ਉਹ ਦਾਦਾ ਪੜਦਾਦਾ ਸੀ।
ਹੂੰ
ਹੁਣ ਤੱਕ ਅਸੀਂ ਸੁਣਦੇ ਹੋਏ ਆਏ ਆ ਕਿ ਬਾਬਾ ਦੀਪ ਸਿੰਘ ਇਕੱਲੇ ਆ।
ਅੱਛਾ, ਉਹ ਇਹ ਚੀਜ਼ ਉਹ ਕਹਿੰਦੇ ਵੀ ਅਸੀਂ ਉਹਨਾਂ ਦੇ ਵੰਸ਼ ਚੋਂ ਆ?
ਨਹੀਂ ਜੀ, ਨਹੀਂ ਵੰਸ਼ ਚੋਂ ਉਹਨਾਂ ਦੀ ਵੰਸ਼ ਹੈ, ਜੇ ਸ਼ਹੀਦ ਪਰਿਵਾਰ ਤੋਂ ਪੁੱਛਿਆ ਜਾਵੇ ਤਾਂ ਉਹ ਵੀ ਕਹਿਣਗੇ ਇਹਨਾਂ ਦੀ ਵੰਸ਼ ਚੋਂ ਨਹੀਂ ਬਾਬਾ ਦੀਪ ਸਿੰਘ।
ਅੱਛਾ, ਉਹਨਾਂ ਦੇ ਵੰਸ਼ ਚ ਕੌਣ ਹੈ? ਹਾਂ, ਹੂੰ ਹਾਂ, ਫਿਰ ਉਹ ਨਿੱਜੀ ਜਾਇਦਾਦ ਕਿਵੇਂ ਬਣਾ ਸਕਦੇ?
ਬਾਬਾ ਦੀਪ ਸਿੰਘ ਦਾ ਕੋਈ ਦੱਸੋ ਨਾ ਕਿ ਧੀਆਂ ਪੁੱਤ ਜਾਂ ਉਹਦਾ ਭੈਣ ਭਰਾ ਕੋਈ ਦੱਸਿਆ ਕੌਣ ਹੈ?
ਫਿਰ ਉਹ ਨਿੱਜੀ ਕਿਵੇਂ ਕਹਿ ਰਿਹਾ ਵੀ ਇਹ ਪੰਥ ਦਾ ਨਹੀਂ ਗਾ, ਇਹ ਤਾਂ ਸਾਡਾ ਹੈ?
ਬਾਬਾ ਜੀ, ਉਹ ਗਲਤ ਕਹਿ ਰਹੇ ਨਾ।
ਉਹਨਾਂ ਦੇ ਢੰਡੋਰਾ ਪਿੱਟਣਾ ਵਾ ਖਾਣਾ, ਇਹਨਾਂ ਨੇ ਕਦੀ ਕਹਿਣਾ ਕਿ ਮੈਂ ਗਲਤ ਆ?
ਹੂੰ
ਮੰਨ ਲਾ ਮੈਂ ਖਾਣਾ, ਮੈਂ ਕਹੂੰ ਗਲਤ ਆ?
ਹੂੰ ਹੂੰ
ਬਾਕੀ ਫੌਜ ਵਾਲਿਆਂ ਨੂੰ ਬੰਦੇ ਨੂੰ ਕਹਿੰਦੇ ਹੈ ਉਹ ਫੌਜੀ ਆ, ਜਿਹਨੇ ਉਹ ਪ੍ਰਧਾਨ ਨੇ ਕਰਤੂਤਾਂ ਕੀਤੀਆਂ ਇਹਨਾਂ ਨੇ, ਫੌਜੀ ਆ ਮੰਨਦਾ, ਪਰ ਸਾਰੇ ਵਿਲੀ ਕਹਿੰਦੇ ਉਹਨਾਂ ਦਾ ਨਾਂ,
ਅੱਛਾ ਜੀ। ਹੂੰ ਪੂਰਾ ਨਾਂ ਕੀ ਉਹਨਾਂ ਦਾ? ਪੂਰਾ ਨਾਂ ਕੀ ਉਹਨਾਂ ਦਾ?
ਵਿੱਲੀ ਨਾਲ ਪੂਰਾ ਨਾਮ ਮੈਨੂੰ ਪਤਾ ਨਹੀਂ, ਵਿੱਲੀ ਨਾਮ ਹੁੰਦਾ ਸਰ, ਅੱਗੇ ਗੁਰਬਿੱਤ ਕਰਕੇ ਇਦਾਂ
ਵਾਹ ਨਾਂ ਉਹਦਾ ਲੰਮਾ ਚੌੜਾ ਵਾ,
ਅੱਛਾ
ਕੁਛ ਕਰਕੇ ਨਾ, ਮੈਨੂੰ ਪੂਰਾ ਪਤਾ ਨਹੀਂ ਹੈਗਾ।
ਵਿਲੀ ਕਹਿੰਦੇ ਆ। ਬਾਕੀ ਜੇ ਫੌਜ ਵੱਲੋਂ ਗਿਣੀਏ ਉਹ ਤਾਂ ਫੌਜੀ, ਸਾਰੇ ਫੌਜੀ ਇੱਕੋ ਹੀ ਨਹੀਂ ਹੁੰਦੇ। ਮੈਂ ਵੀ ਫੌਜ ਚ ਰਿਟਾਇਰ ਹੋਇਆ, ਇਹ ਵੀ ਫੌਜ ਚ ਰਿਟਾਇਰ ਹੋਏ ਆ। ਸ਼ਬੇਗ ਸਿੰਘ ਜਰਨਲ ਜਿਹੜੇ ਉਹ ਵੀ ਫੌਜੀ ਸੀ, ਕਿੱਡੇ ਮਹਾਨ ਯੋਧੇ ਸੀ। ਪੰਜੇ ਉਂਗਲਾਂ ਇੱਕੋ ਜਿਹੇ ਨੇ, ਇੱਕ ਬੰਦੇ ਦੀ ਵਜ੍ਹਾ ਕਰਕੇ ਸਾਨੂੰ ਫੌਜ ਵਾਲਿਆਂ ਨੂੰ ਗੱਲਾਂ ਸੁਣਨੀਆਂ ਪੈਣਗੀਆਂ।
ਜੀ। ਹੁਣ ਕੀ ਹੋਣਾ ਚਾਹੀਦਾ ਹੁਣ ਇਹਦਾ?
ਪਰ ਬਹੁਤ ਕਰਤੂਤ ਮਾੜੀ ਕੀਤੀ ਇਹਨੇ। ਕਮੇਟੀ ਭੰਗ ਹੋਣੀ ਚਾਹੀਦੀ ਆ ਤੇ ਬਣਦੀ ਕਾਰਵਾਈ ਹੋਣੀ ਚਾਹੀਦੀ ਆ, ਪਰਚਾ ਹੋਣਾ ਚਾਹੀਦਾ ਇਹ ਬੰਦੇ ਤੇ ਜਿਹਨੇ ਸੰਤਾਂ ਦੀ ਫੋਟੋ ਨੂੰ ਹੱਥ ਪਾਉਣ ਦੀ ਜੁਰਤ ਕੀਤੀ ਆ।
ਬਣਦੀ ਕਾਰਵਾਈ ਜੀ। ਜੀ ਚਲੋ,
ਨਹੀਂ ਬਾਬਾ ਜੀ, ਆਪਾਂ ਵੀਡੀਓ ਦੇ ਵਿੱਚ ਸਾਰਾ ਕੁਝ ਦੇਖਿਆ, ਠੀਕ ਹੈ, ਕਿਸੇ ਤੋਂ ਕੋਈ ਲੁਕਾ ਨਹੀਂ ਹੈਗਾ। ਜੇ ਉਹ ਬੰਦਿਆਂ ਨੇ ਜੇ ਉਹਨਾਂ ਨੇ ਬੰਦਿਆਂ ਨੇ, ਵੀਰਾਂ ਨੇ, ਸਿੰਘਾਂ ਨੇ ਕੁਝ ਵੀ ਕੀਤਾ, ਉਹਨਾਂ ਨੇ ਕੋਈ ਗਲਤ ਨਹੀਂ ਕੀਤਾ।
ਥੋੜਾ ਅੱਗੇ ਆ ਜਾਓ।
ਜੇ ਇੱਕ ਫੋਟੋ ਲਾਈ ਸੀ, ਫੋਟੋ ਨੂੰ ਪ੍ਰਮੋਟ ਕਰਦੇ ਆ, ਨਵੀਂ ਜਨਰੇਸ਼ਨ ਸਿੱਖਦੀ ਆ ਕੁਝ ਵੀ ਲਾ ਲਓ, ਹੈ ਕਿ ਨਹੀਂ?
ਬਿਲਕੁਲ
ਤੇ ਜੇ ਇਹ ਆਪਣੇ ਕਮੇਟੀ ਦੇ ਜਿਹੜੇ ਮੁਖੀ ਆ, ਜੋ ਵੀ ਆ, ਉਹੋ ਹੀ ਇਸ ਤਰ੍ਹਾਂ ਕਰਨਗੇ ਤੇ ਫਿਰ ਗਾਂਹ ਕੀ ਸਿੱਖਿਆ ਮਿਲੂਗੀ?
ਜੀ।
ਕੁਝ ਸਿੱਖ ਹੋ ਗਏ, ਨਾਲ ਬਾਉਂਸਰ ਲੈ ਕੇ ਉਹਨਾਂ ਨੇ ਹੱਥ ਪਾਇਆ, ਵੇਖਿਆ ਵੀ ਫੋਟੋ ਨੂੰ ਖਿੱਚਿਆ ਵੀ ਆ, ਸਰੂਪ ਨੂੰ ਖਿੱਚਿਆ ਵੀ ਆ, ਪਰ ਇਦਾਂ ਨਹੀਂ ਕਰਨਾ ਚਾਹੀਦਾ ਇਹਨਾਂ ਨੂੰ।
ਗਲਤ ਹੋਇਆ ਜੋ ਵੀ ਹੋਇਆ।
ਹਾਂ ਬਿਲਕੁਲ, ਬਹੁਤ ਗਲਤ ਹੋਇਆ ਜੀ।
ਬਹੁਤ ਜ਼ਿਆਦਾ ਗਲਤ, ਬਹੁਤ ਬਹੁਤ।
ਜੀ ਜੀ ਹਾਂਜੀ ਭਾਈ ਸਾਹਿਬ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ।
ਫਤਿਹ ਜੀ।
ਮੇਰਾ ਨਾਮ ਪਰਮਜੀਤ ਸਿੰਘ ਹੈ, ਮੈਂ ਇਸੇ ਪਿੰਡ ਦਾ ਬਹੁ ਦਾ ਵਸਨੀਕ ਹਾਂ। ਮੈਂ ਬੇਨਤੀ ਕਰਦਾ ਕਿ ਇਹਨਾਂ ਨੇ ਜੋ ਪਰਸੋਂ ਕੀਤਾ ਇੱਥੇ ਸੰਤਾਂ ਦੀ ਫੋਟੋ ਦੇ ਨਾਲ ਲਾਹੁਣ ਦੀ ਕੋਸ਼ਿਸ਼ ਕੀਤੀ ਆ, ਪਰ ਬਹੁਤ ਨਿੰਦਨਯੋਗ ਆ, ਪਰ ਇਹਨਾਂ ਨੂੰ ਨਹੀਂ ਸੀ ਕਰਨਾ ਚਾਹੀਦਾ। ਪਰ ਇਹ ਵੀ ਸੰਤਾਂ ਦੀ ਫੋਟੋ ਤੋਂ ਅਲਰਜੀ ਕੀ ਹੈ, ਕਿਸ ਚੀਜ਼ ਦੀ ਆ? ਪਹਿਲੇ ਮੁਖੀ ਦਮਦਮੀ ਟਕਸਾਲ ਦੇ ਬਾਬਾ ਦੀਪ ਸਿੰਘ ਜੀ, 14ਵੇਂ ਮੁਖੀ ਇਹ ਆ। ਉਹਨਾਂ ਨੇ ਖੰਡੇ ਨਾਲ ਆਹੂ ਲਾਏ ਤੇ ਇਹਨਾਂ ਨੇ AK-47 ਨਾਲ ਲਾਤੇ। ਪਰ ਉਦੋਂ ਖੰਡੇ ਦਾ ਜ਼ਮਾਨਾ, ਹੁਣ ਹਥਿਆਰਾਂ ਦਾ ਜ਼ਮਾਨਾ। ਜੇ ਗਵਰਨਮੈਂਟ ਕੋਲ ਹਥਿਆਰ ਹੈ ਤਾਂ ਪਬਲਿਕ ਨੂੰ ਵੀ ਰੱਖਣੇ ਪੈਣੇ ਆ, ਉਸ ਤਰ੍ਹਾਂ ਕੰਮ ਸੂਤਰ ਨਹੀਂ ਹੋਣਾ ਹੈਗਾ।
ਬਿਲਕੁਲ ਜੀ।
ਤੇ ਇਹਦੇ ਵਿੱਚ ਜੇ ਉਹਨਾਂ ਟੈਂਕਾਂ ਦੇ ਗਾੜੀ ਹਿੱਕ ਡਾਈ, ਕਿਸੇ ਆਮ ਬੰਦੇ ਦਾ ਗੱਲ ਨਹੀਂ ਹੈਗਾ, ਹਰ ਮਰਦ ਨਹੀਂ ਡਾ ਸਕਦਾ। ਇਹ ਕਿਸੇ ਦੁੱਕੀ ਤਿੱਕੀ ਦਾ ਕੰਮ ਨਹੀਂ ਹੈਗਾ। ਬਹੁਤ ਭਗਤੀ ਸ਼ਕਤੀ ਚਾਹੀਦੀ ਹੈ, ਬਹੁਤ ਕੁਰਬਾਨੀ ਚਾਹੀਦੀ ਦਿਲ 'ਚ ਇਹਦੇ।
ਕੀ ਕਾਰਵਾਈ ਹੋਣੀ ਚਾਹੀਦੀ ਇਹਨਾਂ ਤੇ?
ਇਹਨਾਂ ਤੇ ਜੋ ਬਣਦੀ ਕਾਰਵਾਈ ਹੋਣੀ ਚਾਹੀਦੀ ਹੈ, ਕਮੇਟੀ ਭੰਗ ਹੋਣੀ ਚਾਹੀਦੀ ਹੈ, ਕਮੇਟੀ ਅੰਮ੍ਰਿਤਧਾਰੀ ਬੰਦੇ ਦੀ ਹੋਣੀ ਚਾਹੀਦੀ ਔਰ ਸਾਰੇ ਇਲਾਕੇ ਦੀ ਸਹਿਮਤੀ ਨਾਲ ਹੋਣੀ ਚਾਹੀਦੀ, ਨਾ ਕਿ ਇਹਨਾਂ ਜਿਵੇਂ ਪਰਸਨਲ ਨਿੱਜੀ ਜਾਇਦਾਦ ਬਣਾ ਦੇ ਨਾ ਉਸ ਬੇਸ ਤੇ ਹਿਸਾਬ ਤੇ ਹੋਣੀ।
ਕੁਝ ਹੁਣੇ ਲੋਕਾਂ ਵੱਲੋਂ ਮੈਨੂੰ ਦੱਸਿਆ ਗਿਆ ਕਿ ਉਹਨਾਂ ਵੱਲੋਂ ਮਾਫੀਨਾਮਾ ਵੀ ਆ ਗਿਆ ਕਿ ਉਹ ਪੰਥ ਜਿਹੜਾ ਮਨਜ਼ੂਰ ਕਰੂਗਾ ਉਹਨਾਂ ਦੀ ਮਾਫੀ।
ਨਹੀਂ ਨਹੀਂ, ਇਹ ਕਿੱਦਾਂ ਦੀ ਭਾਜੀ ਮਾਫੀ ਹੋਈ?
ਬਾਬਾ ਜੀ, ਏਦਾਂ ਨਾ ਫਿਰ ਮਾਫੀਨਾਮਾ ਨਹੀਂ।
ਨਾ ਨਾ,
ਪੰਥ ਨਹੀਂ ਸਰ ਮਨਜ਼ੂਰ। ਅਸੀਂ
ਤੁਹਾਡੀ ਗੱਲ ਹੋ ਗਈ ਹੈ ਨਾ?
ਹਾਂਜੀ, ਇਹ ਗੱਲ ਨਹੀਂ ਚਾਹੀਦੀ।
ਮਾਫੀਨਾਮੇ ਦੇ ਹੱਕ 'ਚ ਨਹੀਂ ਹੈਗੇ, ਪਰ ਮਾਫੀਨਾਮਾ ਤਾਂ ਸਾਰੇ ਮੰਨ ਕੇ ਚੱਲੋ, ਮੈਂ ਲਿਆ ਗੋਲ ਕੇ ਚੋਰ ਕੇ ਪੈਸੇ ਘਰ ਕੇ ਭਾਡੇ ਲੈ ਲੂੰਗਾ ਤੇ ਜਦੋਂ ਮੈਨੂੰ ਆਖਣਗੇ ਮਾਫੀਨਾਮਾ ਮਾਫੀ ਮੰਗ ਲੈਣਾ, ਪੈਸੇ ਰਹਿਣ ਦੋ ਮੇਰੇ ਕੋਲ ਹੀ, ਉਹ ਤਾਂ ਥੋੜੀ ਗੱਡੀ ਚੱਲਦੀ ਆ।
ਹੂੰ ਹੂੰ ਮਤਲਬ
100 ਗੁਨਾਹ ਕਰਕੇ ਬਲਾਤਕਾਰ ਕਰਕੇ ਮਾਫੀ ਮੰਗ ਲੂਗਾ, ਉਹ ਉਹਦੇ ਨਾਲ ਵੀ ਆਖਣਗੇ ਮਾਫੀ ਦੇ ਜੂਗਾ, ਪਰ ਜਿਹੜਾ ਕੁੜੀ ਆ ਵਾ ਸਾਰੀ ਜ਼ਿੰਦਗੀ ਦਾ ਕਲੰਕ ਉਹਦੇ ਮੱਥੇ ਲੱਗ ਗਿਆ, ਉਹ ਕਿਵੇਂ ਮਗਰੋਂ ਲੱਥੂਗਾ?
ਹਾਂ ਜੀ।
ਉਹਦੇ ਨਾਲ ਉਸੇ ਹਿਸਾਬ ਨਾਲ ਹੀ ਨਿਪਟਣਾ ਚਾਹੀਦਾ ਜਿਸ ਹਿਸਾਬ ਨਾਲ ਬਣਦੀ ਸਿੱਖੀ ਸਿਧਾਂਤਾਂ ਦੇ ਅਨੁਸਾਰ ਜੋ ਕਾਰਵਾਈ ਬਣਦੀ, ਇਹਨਾਂ ਨਾਲ ਉਸ ਹਿਸਾਬ ਨਾਲ ਹੀ ਕਾਰਵਾਈ ਹੋਣੀ ਚਾਹੀਦੀ ਹੈ,
ਨਹੀਂ ਬਾਬਾ ਜੀ, ਕਾਰਵਾਈ ਹੋਣੀ ਚਾਹੀਦੀ ਹੈ।
ਸਿੱਖੀ ਸਿਧਾਂਤਾਂ ਅਨੁਸਾਰ ਕਾਰਵਾਈ ਹੋਣੀ ਚਾਹੀਦੀ।
ਬਿਲਕੁਲ ਸਹੀ ਗੱਲ ਹੈ ਜੀ।
ਹੋਣੀ ਚਾਹੀਦੀ ਇਹਨਾਂ ਦੇ। ਤੇ ਉਹ ਕਮੇਟੀ ਨਵੀਂ ਬਣਨੀ ਚਾਹੀਦੀ ਔਰ ਇਲਾਕੇ ਦੀ ਸਹਿਮਤੀ ਨਾਲ ਬਣਨੀ ਚਾਹੀਦੀ, ਨਾ ਕਿ ਇਕੱਲੇ ਪਹੂ ਹੋਣੇ, ਔਰ ਉਹਦੇ 'ਚ ਅੰਮ੍ਰਿਤਧਾਰੀ ਬੰਦੇ ਹੋਣੇ ਚਾਹੀਦੇ ਆ, ਨਾ ਕਿ ਉਹ ਥੱਲੇ ਮਤਲਬ ਸ਼ਰਾਬ ਪੀਣ ਵਾਲੇ ਨਹੀਂ ਹੈਗੇ ਅੰਮ੍ਰਿਤਧਾਰੀ ਵਿੱਚ।
ਅੱਛਾ, ਪਹਿਲਾਂ ਅੰਮ੍ਰਿਤਧਾਰੀ ਹੈ ਨਹੀਂ ਬੰਦੇ ਵਿੱਚ?
ਇੱਕ
ਕਿੰਨੇ ਕਿੰਨੇ ਕੁ ਲੋਕਾਂ ਦੀ ਕਮੇਟੀ ਹੈ?
ਇਹ ਜਿਹੜੀ ਇਹਨਾਂ ਕਾਗਜ਼ਾਂ ਦੇ ਵਿੱਚ ਰਜਿਸਟਰਡ ਕਮਾਈ ਹੈ ਕਮੇਟੀ, ਉਹ ਇਹਨਾਂ ਦੀ ਪਰਿਵਾਰਕ ਹੈ ਜੀ, ਤੇ ਜਿਹੜੇ ਇੱਥੇ ਦੋ ਚਾਰ ਰੱਖੇ ਉਹ ਪਿੰਡ ਦੇ, ਉਹਨਾਂ ਦਾ ਕਾਗਜ਼ਾਂ ਦੇ ਵਿੱਚ ਨਾਂ ਨਹੀਂ ਹੈਗਾ।
ਹਾਂ, ਉਹਨਾਂ ਵਿੱਚੋਂ ਕਿੰਨੇ ਕੁ ਬੰਦੇ ਹੈਗੇ ਜਿਹੜੇ ਅੰਮ੍ਰਿਤਧਾਰੀ ਹੈਗੇ ਨੇ?
ਇੱਕ ਨੇ ਛਕਿਆ, ਬਾਕੀ ਉਦਾਂ ਹੀ ਹੈ ਜੀ, ਬਾਕੀ ਸਾਰਾ ਉਦਾਂ ਮਹਿਕਮਾ ਦਾਲ ਮਹਿਕਮਾ।
ਬਾਕੀ ਸਾਰੇ ਉਦਾਂ ਹੀ ਹੈ। 14-15 ਬੰਦੇ ਕਮੇਟੀ ਚੋਂ ਇੱਕ ਬੰਦਾ ਅੰਮ੍ਰਿਤਧਾਰੀ ਹੈ।
ਇੱਕ ਬੰਦੇ ਅੰਮ੍ਰਿਤਧਾਰੀ ਹੈ, ਬਾਕੀ ਕੋਈ ਨਹੀਂ ਹੈਗਾ, ਬਾਕੀ ਕੋਈ ਨਹੀਂ।
ਲਓ ਜੀ, ਆਹ ਨਵੀਂ ਗੱਲ ਹੈ ਜੀ। ਸੋ ਸੰਗਤ ਜੀ, ਅਸੀਂ ਕੋਸ਼ਿਸ਼ ਕੀਤੀ ਹੈ ਹਰ ਨੌਜਵਾਨ ਦੇ ਆਈਡੀਅਲ ਨੇ ਸਰਦਾਰ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਹਰ ਨੌਜਵਾਨ ਦੇ ਦਿਲਾਂ ਦੀ ਧੜਕਣ ਹੈ, ਪਰ ਇੱਥੇ ਜੋ ਕੱਲ ਹੋਇਆ ਉਹ ਬਹੁਤ ਹੀ ਮੰਦਭਾਗਾ ਹੈ। ਸਿੱਖ ਜਥੇਬੰਦੀਆਂ ਦੇ ਦਿਲਾਂ ਵਿੱਚ ਡਾਢਾ ਰੋਸ ਹੈ। ਹੁਣੇ ਹੁਣੇ ਪਤਾ ਲੱਗਾ ਕਿ ਉਹਨਾਂ ਵੱਲੋਂ ਮਾਫੀ ਵੀ ਆ ਰਹੀ ਹੈ, ਪਰ ਸਿੱਖ ਜਥੇਬੰਦੀਆਂ ਦਾ ਕਹਿਣਾ ਕਿ ਕੋਈ ਮਾਫੀ ਜਿਹੜੀ ਆ ਉਹ ਮਨਜ਼ੂਰ ਨਹੀਂ ਕੀਤੀ ਜਾਵੇਗੀ, ਇਹਨਾਂ ਤੋਂ ਸਖਤ ਤੋਂ ਸਖਤ ਕਾਰਵਾਈ ਜਿਹੜੀ ਆ ਉਹ ਹੋਣੀ ਚਾਹੀਦੀ ਹੈ। ਅੱਜ ਦੀ ਵੀਡੀਓ ਵਿੱਚ ਇੰਨਾ ਹੀ। ਵੇਖਦੇ ਰਹੋ ਬਾਣੀ ਅਖੰਡ ਬਾਣੀ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਰ, ਪਹਿਲਾਂ ਆਪਣਾ ਨਾਮ ਦੱਸ ਦਿਓ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਕਰਨਲ ਹਰਸਿਮਰਨ ਸਿੰਘ ਰਿਟਾਇਰਡ ਹੈ ਜੀ।
ਜੀ ਸਰ, ਕੱਲ ਜੋ ਹੋਇਆ ਇੱਥੇ ਹੰਗਾਮਾ, ਕਿਸ ਸੰਬੰਧ ਵਿੱਚ ਕੀ ਸੀ ਪੂਰਾ ਮਾਮਲਾ?
ਮੈਂ ਸੰਖੇਪ ਵਿੱਚ ਤੁਹਾਨੂੰ ਇਹ ਦੱਸਣਾ ਚਾਹੁੰਦਾ ਵੀ ਅਸੀਂ ਤਕਰੀਬਨ 30 ਸੰਸਥਾਵਾਂ ਦੇ ਨਾਲ ਸੰਪਰਕ ਕਰਕੇ ਇਹ ਸਮਾਗਮ ਅਸੀਂ ਜਿਹੜਾ ਚਲਾਇਆ ਹੈ।
ਹੂੰ
ਜਿਵੇਂ ਮੈਡੀਕਲ ਕੈਂਪ ਵੀ ਉਹਦੇ ਵਿੱਚ, ਕਿਤਾਬਾਂ ਦੀ ਦੁਕਾਨ ਵੀ ਉਹਦੇ ਵਿੱਚ, ਬਹੁਤ ਕੁਝ ਸੀਗਾ।
ਜੀ।
ਤਕਰੀਬਨ 22। ਇਹ ਸਿਰਫ ਇੱਕ ਬੰਦੇ ਨੇ ਇਸ ਵਿਰੋਧ ਕੀਤਾ ਕਿ ਜੀ ਮੈਨੂੰ ਪ੍ਰਵਾਨਗੀ ਮੈਂ ਨਹੀਂ ਲੈਣੀ, ਕਹਿੰਦਾ ਮੈਨੂੰ ਲੋੜ ਹੀ ਨਹੀਂ ਗੀ।
ਹੂੰ ਹੂੰ
ਇਸੇ ਚੀਜ਼ ਦੇ ਮਗਰ ਸਮਝ ਲਓ ਵੀ ਛੋਟੀ ਜਿਹੀ ਚੀਜ਼ ਜਿਹੜੀ ਸੀਗੀ ਉਹ ਵੱਡੀ ਬਣ ਗਈ।
ਜੀ।
ਤੇ ਬਾਅਦ ਵਿੱਚ ਜਦੋਂ ਸਤਿਕਾਰ ਕਮੇਟੀ ਨੇ ਆ ਕੇ ਸਾਨੂੰ ਆਖਿਆ ਜੀ ਕੋਈ ਗੱਲ ਨਹੀਂ, ਅਸੀਂ ਬੇਨਤੀ ਕਰਨੇ ਆ, ਰਿਕੁਐਸਟ ਕਰਨੇ ਆ ਵੀ ਇਹਨਾਂ ਨੂੰ ਅਸੀਂ ਗਰੰਟੀ ਲੈਂਦੇ ਆ ਵੀ ਇਹ ਬੰਦੇ ਠੀਕ ਨੇ, ਕਿਉਂਕਿ ਜਦੋਂ ਅਸੀਂ ਉਹਨਾਂ ਨੂੰ ਪੁੱਛਿਆ ਸੀ ਕਿ ਤੁਸੀਂ ਕਿੱਥੋਂ ਆਏ ਹੋ, ਉਹ ਸਾਨੂੰ ਨਹੀਂ ਦੱਸ ਸਕੇ।
ਹੂੰ ਹੂੰ ਹੂੰ
ਤੇ ਇਸ ਕਰਕੇ ਫਿਰ ਜਦੋਂ ਉਹਨਾਂ ਨੇ ਆਖਿਆ ਵੀ ਠੀਕ ਹੈ ਜੀ, ਅਸੀਂ ਗਰੰਟੀ ਲੈਂਦੇ ਹਾਂ, ਅਸੀਂ ਆਖਿਆ ਠੀਕ ਹੈ ਲਾ ਲਓ। ਉਹਨਾਂ ਨੇ ਲਾਇਆ ਹੁਣ ਫੋਟੋਆਂ ਵੀ ਲਾਈਆਂ ਨੇ ਉਹਨਾਂ ਨੇ ਆਪਣੀ ਜਿਹੜੀ ਟੈਂਟ ਉਹ ਵੀ ਲੱਗਾ ਉੱਥੇ।
ਜੀ। ਨਹੀਂ, ਉਹ ਵੀਡੀਓ ਵਿੱਚ ਦਿਖਾਈ ਦੇ ਰਿਹਾ ਕਿ ਆਪ ਜੀ ਨੇ ਤਸਵੀਰ ਨੂੰ ਫੜ ਕੇ ਇੱਕ ਦੋ ਵਾਰੀ ਖਿੱਚ ਰਹੇ ਹੋ।
ਹਾਂਜੀ, ਉਹਦਾ ਪੋਜੀਸ਼ਨ ਇਹ ਬਣੀ ਸੀ ਜੀ ਕਿ ਸੰਗਤ ਨੇ ਇਤਰਾਜ਼ ਕੀਤਾ ਸੀ ਵੀ ਦੇਖੋ ਸੰਤ ਭਿੰਦਰਾਂ ਵਾਲੇ ਸ਼੍ਰੋਮਣੀ ਸੰਤ ਨੇ, ਸ਼ਹੀਦ ਨੇ, ਉਹਨਾਂ ਦੀ ਫੋਟੋ ਸਾਡੇ ਲੰਗਰ ਹਾਲ 'ਚ ਲੱਗੀ ਹੋਈ ਹੈ, ਉਹਨਾਂ ਨੇ ਇਸ ਗੁਰਦੁਆਰੇ ਦੀ ਨੀਂਹ ਵੀ ਰੱਖੀ ਹੈ।
ਹੂੰ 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 ਹੂੰ
ਤੇ ਸੰਗਤ ਨੇ ਇਹ ਇਤਰਾਜ਼ ਕੀਤਾ ਸੀ ਜੀ ਇਹਨਾਂ ਨੇ ਜੋੜਿਆਂ ਦੇ ਨਾਲ ਇਹਨਾਂ ਨੇ ਫੋਟੋ ਕਿਉਂ ਲਾਈ ਹੈ?
ਜੀ, ਉਹਨਾਂ ਦੇ ਵੱਲੋਂ ਇਹ ਵੀ ਕਿਹਾ ਗਿਆ ਵਾ ਵੀ ਇਹ ਤੁਸੀਂ ਉਹਨੂੰ ਨਿੱਜੀ ਜਾਇਦਾਦ ਕਹਿ ਰਹੇ ਹੋ ਇਸ ਗੁਰਦੁਆਰਾ ਸਾਹਿਬ ਨੂੰ।
ਨਹੀਂ ਜੀ ਨਹੀਂ, ਅਸੀਂ ਆਖਿਆ ਕਿ ਅਸੀਂ ਜਵਾਬਦਾਰ ਹਾਂ।
ਹੂੰ
ਦੇਖੋ ਜੀ, ਮੈਨੇਜਮੈਂਟ ਕਮੇਟੀ ਜਿਹੜੀ ਹੈਗੀ ਉਹ ਕਦੀ ਮਾਲਕੀ ਤਾਂ ਲੈ ਨਹੀਂ ਸਕਦੀ।
ਹੂੰ
ਗੁਰਦੁਆਰਾ ਜਿਹੜਾ ਹੈਗਾ ਇਹ 18 ਕਿੱਲੇ ਵਿੱਚ ਇਹ ਕਿਸੇ ਨੇ ਦਾਨ ਕੀਤਾ ਜ਼ਮੀਨ, ਕਿਸੇ ਨੇ, ਪੰਚਾਇਤ ਨੇ, ਤਕਰੀਬਨ 1970 ਦੇ ਨੇੜੇ ਤੇੜੇ ਪੰਚਾਇਤ ਨੇ ਰਲ ਕੇ ਜ਼ਮੀਨ ਖਾਲੀ ਕਰਾਈ ਸੀ ਇਹ।
ਹੂੰ ਜੀ।
ਇਸ ਕਰਕੇ ਅਸੀਂ ਤਾਂ ਕਹਿ ਨਹੀਂ ਸਕਦੇ, ਅਸੀਂ ਆਖਿਆ ਜੀ ਅਸੀਂ ਜਵਾਬਦਾਰ ਹਾਂ।
ਹੂੰ
ਅਸੀਂ ਜਿਹੜੇ 30 ਮੈਂ ਤੁਹਾਨੂੰ ਦੱਸਿਆ ਸੰਸਥਾ, ਉਹਨਾਂ ਨਾਲ ਅਸੀਂ ਸੰਪਰਕ ਕੀਤਾ ਐਜ਼ ਮੈਨੇਜਮੈਂਟ ਕਮੇਟੀ।
ਜੀ ਜੀ।
ਉਹਨਾਂ ਨੂੰ ਅਸੀਂ ਪ੍ਰਵਾਨਗੀ ਦਿੱਤੀ ਕਿ ਤੁਸੀਂ ਚਲੋ ਲੰਗਰ ਚਲਾਓ, ਤੁਸੀਂ ਮੈਡੀਕਲ ਕੈਂਪ ਚਲਾਓ।
ਹੂੰ
ਇਹ 'ਚ ਸਵਾਲ ਇਹ ਵੀ ਉਠਾਏ ਜਾ ਰਹੇ ਆ ਕਿ ਗੁਰਮਰਜ਼ਾਦਾ ਅਨੁਸਾਰ ਜਿਹੜੀਆਂ ਸੇਵਾਵਾਂ ਇੱਥੇ ਬਾਊਂਸਰ ਰੱਖੇ ਹੋਏ, ਉਹਨਾਂ ਵੱਲੋਂ ਇਹ ਦੋਸ਼ ਲਾਏ ਜਾ ਰਹੇ ਆ ਕਿ ਬਾਊਂਸਰ ਰੱਖੇ ਹੋਏ ਆ ਇੱਥੇ ਕੋਲ ਇਹਨਾਂ।
ਦੇਖੋ ਜੀ, ਇਸ ਤਰ੍ਹਾਂ ਜੀ ਬਾਊਂਸਰ ਅਸੀਂ ਨਹੀਂ ਰੱਖਦੇ।
ਹੂੰ
ਸਾਨੂੰ ਇੱਕ ਬਹੁਤ ਪੁਰਾਣੀ ਪ੍ਰੋਬਲਮ ਤਕਰੀਬਨ ਕਈ ਸਾਲਾਂ ਤੋਂ ਚੱਲਦੀ ਆ ਰਹੀ, ਜਦੋਂ ਸਾਡਾ ਇਤਵਾਰ ਹੁੰਦਾ ਨਾ ਤੇ ਜਿਹੜਾ ਸਾਡਾ ਰਸਤਾ ਹੈਗਾ ਨਾ ਟ੍ਰੈਫਿਕ ਦਾ, ਇੱਥੇ ਜਿਹੜਾ ਪਿੰਡ ਦਾ ਰਸਤਾ ਹੈ ਉਹ ਹੋ ਜਾਂਦਾ ਬੰਦ।
ਹੂੰ ਜੀ।
ਅਸੀਂ ਪੁਲਿਸ ਦੇ ਨਾਲ ਗੱਲ ਕਰਕੇ ਫਿਰ ਵੀ ਇਹਦਾ ਦੱਸੋ ਹੱਲ ਕੀ ਹੈ। ਉਹਨਾਂ ਤੁਸੀਂ ਵੀ ਤੁਸੀਂ ਕੁਛ ਨਫਰੀ ਦੇ ਦਿਓ, ਅਸੀਂ ਕੁਛ ਦੇ ਦਿੰਦੇ ਹਾਂ।
ਹੂੰ ਹੂੰ
ਇਹ ਉਹਨਾਂ ਲਈ ਰੱਖੇ ਸੀ ਟ੍ਰੈਫਿਕ ਕੰਟਰੋਲ।
ਹੂੰ
ਪਲੱਸ ਸਾਡੇ ਕੋਲ ਜਦੋਂ ਵੀ ਇੱਥੇ ਇਕੱਠ ਹੁੰਦਾ ਹੈ ਤੇ ਮੰਗਤੀਆਂ ਆ ਜਾਂਦੀਆਂ ਨੇ, ਉਹ ਫਿਰ ਨਾ ਹਾਰ ਪਾ ਕੇ ਤੇ ਪੈਸੇ ਕਿਸੇ ਦਾ ਪਰਸ ਖੋਹ ਲਿਆ, ਅਸੀਂ ਇਸ ਕਰਕੇ ਰੱਖਿਆ।
ਹੂੰ ਹੂੰ ਹੂੰ
ਹੋ ਸਕਦਾ ਕਿ ਉਸ ਵੇਲੇ ਉਹ ਆ ਗਏ ਹੋਣਗੇ ਉੱਥੇ ਮੌਕੇ 'ਤੇ ਆ ਗਏ ਹੋਣਗੇ ਉਹ।
ਹੂੰ ਸਰ, ਕੁਝ ਤੁਹਾਡੇ ਪਿੰਡ ਵਾਲੇ ਇਲਜ਼ਾਮ ਲਾ ਰਹੇ ਵੀ ਜਿਹੜੀ ਕਮੇਟੀ ਇਹਨਾਂ ਨੇ ਬਣਾਈ ਆ ਸਾਂਝੀ ਤੌਰ ਤੇ, ਉਹਦੇ ਵਿੱਚ ਸਿਰਫ 2-3 ਬੰਦੇ ਜਿਹੜੇ ਅੰਮ੍ਰਿਤਧਾਰੀ ਸਿੰਘ ਨੇ, ਬਾਕੀ ਸਾਰੇ ਰੋਡੇ ਘੋਡੇ ਨੇ ਤੇ ਉਹਨਾਂ ਦੇ ਨਾਂ ਦੇ ਨਾਲ ਸਿੰਘ ਵੀ ਨਹੀਂ ਲੱਗਿਆ।
ਹਾਂਜੀ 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 ਹਾਂਜੀ। ਇਹਦੇ ਬਾਰੇ ਮੈਂ ਕੁਛ ਨਹੀਂ ਕਹਿ ਸਕਦਾ। ਜਿੱਥੋਂ ਤੱਕ ਮੈਨੂੰ ਪਤਾ ਹੈ ਕਿ ਸਾਰੇ ਸਾਡੇ ਸਿੰਘ ਨੇ, ਸਾਡੇ ਸਿੰਘ ਨੇ ਤੇ ਹਾਂਜੀ।
ਹੂੰ ਅੰਮ੍ਰਿਤਧਾਰੀ ਸਿੰਘ ਨੇ ਜੀ? ਜੀ।
ਬਾਕੀ ਇਹ ਵੀ ਮੈਂ ਕਹਿਣਾ ਚਾਹੁੰਦਾ ਭਈ ਪਿੰਡ ਦੇ ਵਿੱਚ ਜਿਵੇਂ ਤੁਹਾਨੂੰ ਪਤਾ ਹੈ ਵੀ ਸਿਆਸਤ ਵੀ ਚੱਲਦੀ ਹੈ।
ਹੂੰ
ਪਿੱਛੇ ਜਿਹਾ ਥੋੜ੍ਹਾ ਜਿਹਾ ਇੱਕ ਮਸਲਾ ਇੱਥੇ ਉੱਠਿਆ ਸੀਗਾ ਵੀ ਜਦੋਂ ਪੰਚਾਇਤ ਨੇ ਖਾਲੀ ਕਰਾ ਕੇ ਦਿੱਤੀ ਸੀ ਨਾ ਜ਼ਮੀਨ, ਉਦੋਂ ਥੋੜ੍ਹਾ ਜਿਹਾ ਪ੍ਰੋਬਲਮ ਇੱਕ ਪਿੱਛੇ ਜਿਹੇ ਆਈ ਸੀਗੀ।
ਹੂੰ ਹੂੰ
ਇਸ ਕਰਕੇ ਕੁਛ ਸਾਡੇ ਵਿਰੋਧ ਵੀ ਕਰਦੇ ਨੇ, ਜਿਵੇਂ ਹੁੰਦਾ ਹਰ ਇੱਕ ਜਗ੍ਹਾ ਵਿੱਚ, ਭਾਂਡੇ ਤਾਂ ਖੜਕਦੇ ਹੀ ਨੇ।
ਜੀ ਜੀ। ਜੀ।
ਲੇਕਿਨ ਸਾਡੇ ਵੱਲੋਂ ਅਸੀਂ ਇਮਾਨਦਾਰੀ ਤੇ ਮਰਿਆਦਾ ਦੋਵੇਂ ਚੀਜ਼ਾਂ ਸਾਡੇ ਵੱਲੋਂ ਕਾਇਮ ਨੇ।
ਹੂੰ ਸਰ
ਇੱਕ ਜੀ ਲੰਗਰ ਹਾਲ ਦੇ ਵਿੱਚ ਵੀ ਨਾ ਉਠਾਇਆ ਗਿਆ ਸਵਾਲ ਕਿ ਉੱਥੇ ਸੰਤਾਂ ਦੀ ਫੋਟੋ ਦੇ ਉੱਪਰ ਅਕਬਰ ਬਾਦਸ਼ਾਹ ਦੀ ਫੋਟੋ ਲਗਾ ਦਿੱਤੀ ਗਈ ਸੀ ਤੇ ਫਿਰ ਵਿਵਾਦ ਹੋਣ ਤੇ ਜਿਹੜੀ ਚੁੱਕੀ ਗਈ ਆ, ਇਸ ਬਾਰੇ ਕੀ ਕਹਿੰਦੇ ਹੋ?
ਨਹੀਂ ਜੀ, ਇਹ ਬਿਲਕੁਲ ਗਲਤ ਹੈ ਇਹ ਚੀਜ਼।
ਤੁਸੀਂ ਚੈੱਕ ਕਰ ਸਕਦੇ ਹੋ ਜਾ ਕੇ, ਜੇ ਕਿਸੇ ਨੇ ਲਾਈ ਹੋਏਗੀ ਮੈਨੂੰ ਨਹੀਂ ਪਤਾ, ਲੇਕਿਨ ਤੁਸੀਂ ਇਸ ਵੇਲੇ ਜਾ ਕੇ ਵੇਖ ਲਓ, ਸੰਤ ਭਿੰਡਰਾਂਵਾਲੇ ਦੀ ਲੱਗੀ ਫੋਟੋਗ੍ਰਾਫ ਤੇ ਨਾਲ ਲੱਗੀ ਹੈਗੀ ਅਕਾਲ ਤਖਤ।
ਨਹੀਂ, ਕੱਲ ਜਿਸ ਤਰ੍ਹਾਂ ਆਪ ਜੀ ਫੋਟੋ ਨੂੰ ਖਿੱਚ ਰਹੇ ਹੋ, ਕਿ ਉਹ ਤੁਸੀਂ ਆਪਣੀ ਗਲਤੀ ਮੰਨਦੇ ਹੋ ਇਸ ਗੱਲ ਨੂੰ ਵੀ ਮੈਂ ਗਲਤ ਕੀਤਾ?
ਦੇਖੋ ਜੀ, ਇਸ ਤਰ੍ਹਾਂ ਹੈ ਵੀ ਜਦੋਂ ਅਸੀਂ ਉਹਨਾਂ ਨੂੰ ਆਖਿਆ ਵੀ ਤੁਸੀਂ ਹਟਾ ਲਓ, ਸਾਡਾ ਕੋਈ ਇਰਾਦਾ ਨਹੀਂ ਸੀ ਵੀ ਕਿਸੇ ਨੂੰ ਠੇਸ ਪਹੁੰਚੇ। ਅਸੀਂ ਰਿਸਪੈਕਟ ਕਰਨੇ ਆ, ਜਿਵੇਂ ਤੁਹਾਨੂੰ ਦੱਸਿਆ ਵੀ ਸ਼੍ਰੋਮਣੀ ਸੰਤ ਨੇ, ਸ਼੍ਰੋਮਣੀ ਸ਼ਹੀਦ ਨੇ, ਨੀਂਹ ਰੱਖੀ, ਇੱਥੇ ਆਉਂਦੇ ਰਹੇ ਨੇ, ਕਥਾ ਕਰਦੇ ਰਹੇ ਨੇ, ਭਾਈ ਅਮਰੀਕ ਸਿੰਘ ਵੀ ਕਰਦੇ ਰਹੇ ਨੇ।
ਜੀ।
ਤੇ ਸਵਾਲ ਹੀ ਨਹੀਂ ਉੱਠਦਾ।
ਫਿਰ ਅੱਜ ਕੀ ਗੱਲ ਹੋ ਗਈ ਇਹਨਾਂ ਦੀ ਫੋਟੋ ਨਾਲ, ਕਿਉਂ ਇਤਰਾਜ਼ ਤੁਹਾਨੂੰ?
ਨਹੀਂ, ਵੇਖੋ ਜੀ, ਉਹ ਸੰਗਤ ਨੇ ਆਖਿਆ ਸੀ ਵੀ ਤੁਸੀਂ ਜੋੜਿਆਂ ਦੇ ਨਾਲ ਕਿਉਂ ਲਾਈ ਹੋਈ ਹੈ ਫੋਟੋਗ੍ਰਾਫ? ਸਾਡੇ ਫੋਟੋਗ੍ਰਾਫ ਲੱਗੀ ਹੋਈ ਸਾਡੇ ਲੰਗਰ ਹਾਲ 'ਚ ਲੱਗੀ ਹੋਈ।
ਅੱਛਾ, ਇਤਰਾਜ਼ ਇਸ ਗੱਲ ਦਾ ਸੀ ਵੀ ਜੋੜਿਆਂ ਲਾਗੇ ਲਾਈ।
ਜੋੜਿਆਂ ਲੱਗੀ, ਸੰਗਤ ਨੇ ਇਤਰਾਜ਼ ਕੀਤਾ ਸੀ।
ਜੀ।
ਅਸੀਂ ਉਹਨਾਂ ਨੂੰ ਬਹੁਤ ਵਾਰੀ ਬੇਨਤੀ ਕੀਤੀ ਕਿ ਤੁਸੀਂ ਇੱਥੇ ਨਾ ਲਾਓ। ਅਸੀਂ ਜੀ ਅਸੀਂ ਇੱਥੇ ਲਾਉਣਾ।
ਉਹ ਰਸਤਾ ਵੀ ਨਹੀਂ ਪਿੰਡ ਦਾ।
ਸਾਡੀ ਜਵਾਬਦਾਰੀ ਹੈ ਜੀ, ਸਾਡੀ ਜਵਾਬਦਾਰੀ ਬਣਦੀ ਹੈ। ਬਾਕੀ ਅਸੀਂ ਪੂਰੀ ਮਰਿਆਦਾ ਦੇ ਨਾਲ ਪੂਰਾ, ਤੁਸੀਂ ਵੇਖਣਾ ਹੋਣਾ ਵੀ ਸੰਗਤ ਕਿੰਨੀ ਜੁੜੀ ਸਾਡੇ ਨਾਲ ਆ ਕੇ। ਸਾਰੇ ਕਹਿ ਰਹੇ ਨੇ ਵੀ ਇੰਨੀ ਕਦੀ ਪਹਿਲਾਂ ਸੰਗਤ ਆਈ ਨਹੀਂ।
ਜੀ।
ਇਸ ਕਰਕੇ ਉਹ ਸਮਾਗਮ ਦੇ ਵਿੱਚ ਆਉਂਦੀ ਹੈ ਕਿਉਂਕਿ ਸਾਡੀ ਮੈਨੇਜਮੈਂਟ ਮਹਾਰਾਜ ਦੇ ਕਿਰਪਾ ਦੇ ਨਾਲ ਠੀਕ ਚੱਲ ਰਹੀ ਹੈ।
ਜੀ, ਧੰਨਵਾਦ ਜੀ, ਧੰਨਵਾਦ।